ਲਛਮਣ ਸਿੰਘ ਸੰਧੂ, ਪ੍ਰਧਾਨ ਪ੍ਰੈੱਸ ਕਲੱਬ ਮਮਦੋਟ ਅਤੇ ਪੰਜਾਬ ਪੁਲਿਸ ਮਮਦੋਟ ਦੇ ਸਹਿਯੋਗ ਦੇ ਨਾਲ ਜਿਹੜੀ ਗੱਡੀਆਂ ਧੁੰਦ ਦੇ ਵਿੱਚ
ਮਮਦੋਟ ਪ੍ਰੈੱਸ ਕਲੱਬ ਦੇ ਪ੍ਰਧਾਨ ਲਛਮਣ ਸਿੰਘ ਸੰਧੂ ਅਤੇ ਸਮੂਹ ਮੈਂਬਰਾਂ ਅਤੇ ਥਾਣਾ ਮੁਖੀ ਇੰਸਪੈਕਟਰ ਅਭਿਨਵ ਚੌਹਾਨ ਦੀ ਅਗਵਾਈ ਵਿੱਚ ਵੱਖ-ਵੱਖ ਵਹੀਕਲਜ਼ ਤੇ ਲਾਏ ਗਏ ਰਿਫਲੈਕਟਰ। ਜ਼ਿਲ੍ਹਾ ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਰਜਿਸਟਰ ਪ੍ਰੈੱਸ ਕਲੱਬ ਦੇ ਪ੍ਰਧਾਨ ਸੀਨੀਅਰ ਪੱਤਰਕਾਰ ਲਛਮਣ ਸਿੰਘ ਸੰਧੂ ਅਤੇ ਥਾਣਾ ਮਮਦੋਟ ਦੇ ਮੁੱਖ ਅਫ਼ਸਰ ਅਭਿਨਵ ਚੌਹਾਨ ਦੀ ਅਗਵਾਈ ਵਿੱਚ ਮਮਦੋਟ ਵਿਖੇ ਵੱਖ-ਵੱਖ ਵਹੀਕਲਜ਼ ਅਤੇ ਸਕੂਲ ਦੀਆਂ ਵੈਨਾਂ ਦੇ ਰਿਫਲੈਕਟਰ ਲਗਾਏ ਗਏ। ਇਸ ਮੌਕੇ ਮਮਦੋਟ ਪ੍ਰੈੱਸ ਕਲੱਬ ਦੇ ਸਮੂਹ ਮੈਂਬਰ ਅਤੇ ਥਾਣਾ ਮੁਖੀ ਹਾਜ਼ਰ ਸਨ। ਪ੍ਰੈੱਸ ਕਲੱਬ ਦੇ ਪ੍ਰਧਾਨ ਲਛਮਣ ਸਿੰਘ ਸੰਧੂ ਅਤੇ ਥਾਣਾ ਮੁਖੀ ਨੇ ਸਰਬੱਤ ਦਾ ਭਲਾ ਸੰਸਥਾ ਦਾ ਧੰਨਵਾਦ ਕੀਤਾ, ਜਿਨ੍ਹਾਂ ਇਹ ਉਪਰਾਲਾ ਕੀਤਾ ਅਤੇ ਇਸ ਮੌਕੇ ਸਰਬੱਤ ਦਾ ਭਲਾ ਸੰਸਥਾ ਦੇ ਬਲਾਕ ਪ੍ਰਧਾਨ ਸਰਦਾਰ ਜਸਵੀਰ ਸਿੰਘ ਵੀ ਹਾਜ਼ਰ ਸਨ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਥਾਣਾ ਮੁਖੀ ਨੇ ਕਿਹਾ ਕਿ ਅਸੀਂ ਪ੍ਰੈੱਸ ਕਲੱਬ ਦਾ ਅਤੇ ਸਰਬੱਤ ਦਾ ਭਲਾ ਸੰਸਥਾ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਮਮਦੋਟ ਪੁਲਿਸ ਦੇ ਸਹਿਯੋਗ ਨਾਲ ਵੱਖ-ਵੱਖ ਵਹੀਕਲਜ਼ ਤੇ ਰਿਫਲੈਕਟਰ ਲਗਾਏ ਹਨ, ਜਿਸ ਨਾਲ ਐਕਸੀਡੈਂਟ ਹੋਣ ਤੋਂ ਵੱਡਾ ਬਚਾਅ ਹੁੰਦਾ ਹੈ ਅਤੇ ਬਹੁਤ ਸਾਰੀਆਂ ਕੀਮਤੀ ਜਾਨਾਂ ਦਾ ਬਚਾਅ ਹੁੰਦਾ ਹੈ। ਮਮਦੋਟ ਤੋਂ ਲਛਮਣ ਸਿੰਘ ਸੰਧੂ ਦੀ ਵਿਸ਼ੇਸ਼ ਰਿਪੋਰਟ।
ਇੱਕ ਮਿੰਟ।
ਔਰ ਪਿੱਛੇ ਜਾਓ, ਪਿੱਛੇ ਆਓ ਬਾਬਾ ਜੀ, ਬਾਬਾ ਤੁਸੀਂ ਆਓ। ਸੰਗਤ ਜਾਓ ਨਾਲ।
ਹਾਂਜੀ।
ਅੱਜ ਲਛਮਣ ਸਿੰਘ ਸੰਧੂ, ਪ੍ਰਧਾਨ ਪ੍ਰੈੱਸ ਕਲੱਬ ਮਮਦੋਟ ਅਤੇ ਪੰਜਾਬ ਪੁਲਿਸ ਮਮਦੋਟ ਦੇ ਸਹਿਯੋਗ ਦੇ ਨਾਲ ਜਿਹੜੀ ਗੱਡੀਆਂ ਧੁੰਦ ਦੇ ਵਿੱਚ ਵੱਜਦੀਆਂ ਨੇ, ਆਪਸ ਦੇ ਵਿੱਚ ਟਕਰਾਉਂਦੀਆਂ ਨੇ, ਜਿਹਦੇ ਵਿੱਚ ਰਿਫਲੈਕਟਰ ਜਿਹੜੇ ਆ ਅੱਜ ਅਸੀਂ ਲਾਏ ਆ, ਜਿਹਦੇ ਨਾਲ ਜਿੰਨੀਆਂ ਵੀ ਗੱਡੀਆਂ ਜਿਹੜਾ ਬਿਨਾਂ ਰਿਫਲੈਕਟਰ ਤੋਂ ਤੁਰੀਆਂ ਫਿਰਦੀਆਂ ਨੇ ਤੇ ਉਹਨਾਂ ਦੇ ਰਿਫਲੈਕਟਰ ਲਾ ਕੇ ਤੇ ਧੁੰਦ ਤੋਂ ਬਚਾਅ ਕਰਨ ਲਈ ਅੱਜ ਸਾਰਿਆਂ ਨੇ ਇਕੱਠੇ ਹੋ ਕੇ ਤੇ ਘੱਟੋ ਘੱਟ 100-150 ਗੱਡੀ ਦੇ ਉੱਤੇ ਰਿਫਲੈਕਟਰ ਲਾਇਆ, ਜਿਹਦੇ ਨਾਲ ਲੋਕਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾ ਸਕੇ। ਮੈਂ ਬਹੁਤ ਧੰਨਵਾਦੀ ਆ ਪ੍ਰੈਸ ਕਲੱਬ ਮਮਦੋਟ ਦਾ, ਜਿਨ੍ਹਾਂ ਨੇ ਇੰਨਾ ਵਧੀਆ ਤੇ ਸ਼ਲਾਘਾਯੋਗ ਕੰਮ ਕੀਤਾ। ਐਸਪੀ ਓਬਰਾਏ ਸਾਹਿਬ ਦਾ ਵੀ ਧੰਨਵਾਦ।
ਮਮਦੋਟ ਅਤੇ ਪ੍ਰੈਸ ਕਲੱਬ ਦੇ ਸਹਿਯੋਗ ਨਾਲ ਪ੍ਰਧਾਨ ਲਛਮਣ ਸਿੰਘ ਸੰਧੂ, ਡਾਕਟਰ ਸੁਖਬੀਰ ਸਿੰਘ ਜਟਾਲਾ ਜੀ ਅਤੇ ਸੁਖਦੇਵ ਸੰਗਮ ਜੀ, ਸਾਰੇ ਸਾਥੀਆਂ ਦੇ ਸਹਿਯੋਗ ਨਾਲ ਧੁੰਦ ਦੇ ਕਾਰਨ ਜਿਹੜੇ ਆਪਣੇ ਐਕਸੀਡੈਂਟ ਹੋ ਰਹੇ ਸੀ, ਉਹਨਾਂ ਦੇ ਰਿਫਲੈਕਟਰ ਲਾਏ ਗਏ ਨੇ, ਜਿਹੜਾ ਧੁੰਦ ਤੋਂ ਬਚਿਆ ਜਾ ਸਕੇ। ਇਹ ਸਰਬੱਤ ਦਾ ਭਲਾ ਐਸਪੀ ਸਿੰਘ ਓਬਰਾਏ ਸਿੰਘ ਵੱਲੋਂ ਉਪਰਾਲਾ ਕੀਤਾ ਗਿਆ ਹੈ ਜੀ। ਪੰਜਾਬ ਪੁਲਿਸ ਦਾ, ਪ੍ਰੈਸ ਕਲੱਬ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਇਸ ਕੰਮ ਵਿੱਚ ਸਾਡਾ ਸਹਿਯੋਗ ਕੀਤਾ ਹੈ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ।
ਵਾਹਿਗੁਰੂ ਜੀ।